Daljeet Singh Kalsi ਇੱਕ ਐਸਾ ਨਾਮ ਜਿਸਨੇ ਆਪਣੀ ਮਿਹਨਤ ਕੀਤੀ, ਆਪਣੀ ਮਿਹਨਤ ਦੇ ਨਾਲ ਕਾਫੀ ਚੰਗੇ ਪ੍ਰੋਜੈਕਟ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਆਇਆ। ਪਰ ਜਦੋਂ ਤੋਂ Daljeet Singh Kalsi Punjab ਤੋਂ ਦੂਰ, ਆਪਣੇ ਲੋਕਾਂ ਤੋਂ ਦੂਰ ਹੋਏ ਨੇ, ਉਸੇ ਸਮੇਂ ਤੋਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਇੰਤਜ਼ਾਰ ਸੀ ਕਿ daljeet kalsi ਕਿਸੇ ਨਾ ਕਿਸੇ ਚੰਗੇ ਪ੍ਰੋਜੈਕਟ ਦੇ ਵਿੱਚ ਆਖਰ ਕਦੋਂ ਆਉਣਗੇ। ਹੁਣ daljeet kalsi ਤੇ ਉਹਨਾਂ ਦੀ ਟੀਮ ਦੇ ਵੱਲੋਂ ਇੱਕ ਵੱਡਾ ਫਿਲਮੀ ਧਮਾਕਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਾਫੀ ਵੱਡੇ ਵੱਡੇ ਨਾਮ ਇੱਕ ਮੂਵੀ ਦੇ ਵਿੱਚ ਇਕੱਠੇ ਲਏ ਜਾ ਰਹੇ ਨੇ, ਜਿਸ ਦੇ ਨਾਲ ਦਰਸ਼ਕਾਂ ਦੇ ਵਿੱਚ ਦੁਬਾਰਾ ਵਾਪਸੀ daljeet kalsi ਉਹਨਾਂ ਦੀ ਕੀਤੀ ਜਾ ਸਕੇ। ਉਹਨਾਂ ਵੱਡੇ ਨਾਮਾਂ ਦੇ ਵਿੱਚ ਇੱਕ ਕਲਾਕਾਰ ਨੂੰ ਲਿਆ ਜਾ ਰਿਹਾ, ਜਿਹੜੇ ਨੇ aamber dhaliwal। daljeet kalsi ਉਹਨਾਂ ਦੇ ਨਾਲ ਲੀਡ ਰੋਲ ਇਸ ਮੂਵੀ ਦੇ ਵਿੱਚ ਉਹਨਾਂ ਦੇ ਵੱਲੋਂ ਨਿਭਾਇਆ ਜਾ ਰਿਹਾ। Ni Mai Kamli Aan ਫਿਲਮ ਦੇ ਬਾਰੇ ਗੱਲਾਂ ਬਾਤਾਂ ਕਰਨ ਦੇ ਲਈ ਸਾਡੇ ਨਾਲ aamber dhaliwal ਮੌਜੂਦ ਰਹਿਣਗੇ। ਗੱਲਬਾਤ ਅੰਬਰ ਦੇ ਨਾਲ ਕਰਦੇ ਹਾਂ ਕਿ ਆਖਰਕਾਰ ਅਮਰੀਕਾ ਦੇ ਰਹਿਣ ਵਾਲੀ ਇੱਕ ਲੜਕੀ ਪੰਜਾਬੀ ਫਿਲਮਾਂ ਦੇ ਵਿੱਚ ਇੰਨਾ ਇੰਟਰਸਟ ਕਿਵੇਂ ਲੈ ਰਹੀ ਹੈ। aamber dhaliwal ਸਾਡੇ ਨਾਲ ਮੌਜੂਦ ਨੇ। ਅੰਬਰ, ਬਹੁਤ ਬਹੁਤ ਸਵਾਗਤ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। Thank you so much for having me.
ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਅੰਬਰ, ਤੁਹਾਡੀ ਡੈਬਿਊ ਫਿਲਮ ਹੈਗੀ ਆ daljeet kalsi ਉਹਨਾਂ ਦੇ ਨਾਲ, ਬੇਸ਼ੱਕ ਇੱਕ ਸ਼ਾਰਟ ਮੂਵੀ ਆ। ਪਹਿਲਾਂ ਮੈਂ ਤੁਹਾਡਾ ਐਕਸਪੀਰੀਅੰਸ ਜਾਣਨਾ ਚਾਹੁੰਦਾ ਕਿ ਪੰਜਾਬੀ ਮੂਵੀ ਦਾ ਪਹਿਲਾ ਐਕਸਪੀਰੀਅੰਸ।
ਆ ਬਹੁਤ ਵਧੀਆ ਰਿਹਾ, ਸਪੈਸ਼ਲੀ ਕਿਉਂਕਿ ਅਮ ਦਲਜੀਤ ਸਰ ਨੇ ਜਦ ਮੈਨੂੰ ਇਸ ਪ੍ਰੋਜੈਕਟ ਬਾਰੇ ਕੰਟੈਕਟ ਕੀਤਾ, ਉਦੋਂ ਅਮ, ਮੈਂ ਐਕਚੁਅਲੀ ਸੋਚ ਨਹੀਂ ਸੀ ਰਹੀ ਵੀ ਮੈਂ ਇਸ ਫੀਲਡ ਵਿੱਚ you know ਕੰਮ ਕਰਨਾ ਚਾਹੁੰਦੀ ਆ ਜਾਂ ਨਹੀਂ ਕਰਨਾ ਚਾਹੁੰਦੀ।
ਹੂੰ ਹੂੰ
ਮੈਨੂੰ ਪਤਾ ਸੀਗਾ ਵੀ ਮੈਂ ਵਧੀਆ, ਕਿਉਂਕਿ ਮੈਂ ਇੱਥੇ ਆਪਣੀ ਡਿਗਰੀ ਕੰਪਲੀਟ ਕਰ ਰਹੀ ਹਾਂ, ਨਰਸਿੰਗ ਮੈਂ ਕੰਪਲੀਟ ਕਰ ਚੁੱਕੀ ਹਾਂ, ਬਟ ਮੈਨੂੰ Subject ਹੀ ਇੰਨਾ ਵਧੀਆ ਲੱਗਾ ਇਸ ਪ੍ਰੋਜੈਕਟ ਦਾ, ਮੈਨੂੰ ਇੱਦਾਂ ਲੱਗਾ ਵੀ ਮੈਨੂੰ ਕਰਨੀ ਚਾਹੀਦੀ ਆ।
ਹੂੰ ਹੂੰ
ਸੋ ਇਸ ਕਰਕੇ um, ਮੇਰਾ ਇੱਦਾਂ ਸਬੱਬ ਬਣਿਆ ਤੇ ਕੀਤੀ, ਤੇ ਮੈਂ ਬਹੁਤ ਆਮ ਵੈਰੀ ਥੈਂਕਫੁਲ ਇਸ ਓਪਰਚੁਨਿਟੀ ਲਈ, ਕਿਉਂਕਿ you know ਇਸ ਚੀਜ਼ ਬਾਰੇ ਗੱਲ ਕਰਨੀ, ਇਸ ਚੀਜ਼ ਬਾਰੇ you know ਕੁਛ ਵੀ ਕਰਨਾ um, ਬਹੁਤ ਵੱਡੀ ਗੱਲ ਆ, ਤਾਂ I think ਗੱਲ ਕਰਨੀ ਚਾਹੀਦੀ ਹੈ ਇਸ ਚੀਜ਼ ਬਾਰੇ।
ਹੂੰ
um ਐਂਡ you know ਜਿੰਨੇ ਜ਼ਿਆਦਾ ਆਪਾਂ ਪ੍ਰੋਜੈਕਟਸ ਕਰਾਂਗੇ, ਜਿੰਨੀ ਜ਼ਿਆਦਾ ਆਪਾਂ ਗੱਲ ਕਰਾਂਗੇ ਇਸ ਚੀਜ਼ ਬਾਰੇ, ਉਨੀ ਜ਼ਿਆਦਾ ਸਾਡੇ ਯੂਥ ਨੂੰ ਵੀ ਪਤਾ ਲੱਗੂਗੀ, ਕਿਉਂਕਿ ਇਹ ਕੋਈ ਭੁੱਲਣ ਵਾਲੀ ਚੀਜ਼ ਤਾਂ ਹੈ ਨਹੀਂ, ਹੈ ਨਾ?
ਜੀ ਜੀ ਬਿਲਕੁਲ। ਇੱਕ ਅਲੱਗ ਤਰ੍ਹਾਂ ਦਾ ਪ੍ਰੈਸ਼ਰ ਸੀ ਅੰਬਰ ਜਦੋਂ ਇਹ ਪ੍ਰੋਜੈਕਟ ਤੁਸੀਂ ਸ਼ੂਟ ਕਰ ਰਹੇ ਸੀਗੇ? ਇੱਕ ਤਾਂ daljeet singh kalsi ਉਹਨਾਂ ਜਿਹੇ ਨਾਮ ਤੁਹਾਡੇ ਨਾਲ ਕੰਮ ਕਰ ਰਹੇ ਸੀ, malkeet rauni ਸਰ ਸੀਗੇ, ਰੁਪਿੰਦਰ ਰੂਪੀ ਮੈਮ ਸੀ, ਕਾਫੀ ਹੰਢੇ ਹੋਏ ਇਹ ਐਕਟਰ ਨੇ। ਇੱਕ ਇਹ ਕਨਸੈਪਟ ਇਸ ਤਰ੍ਹਾਂ ਦਾ ਕਿ ਇਸ ਤਰ੍ਹਾਂ ਮੈਂ ਕਲਸੀ ਸਾਹਿਬ ਦੇ ਪਰਿਵਾਰ ਦੇ ਨਾਲ ਵੀ ਗੱਲ ਕੀਤੀ ਸੀ ਤਾਂ ਕਹਿੰਦੇ ਸੀ ਇਹ ਇੱਕ ਲਵ ਸਟੋਰੀ ਵੀ ਹੈ, ਪਰ ਕਿਤੇ ਨਾ ਕਿਤੇ ਇਹ ਦਰਦ ਵੀ ਜਿਹੜਾ ਦਿਖਾਇਆ ਗਿਆ। ਅਲੱਗ ਤਰ੍ਹਾਂ ਦਾ ਪ੍ਰੈਸ਼ਰ ਸੀ ਕਿ ਕਾਫੀ ਵੱਡਾ ਜਿਹੜਾ Subject ਹੈਗਾ, ਇਸ ਕਿਰਦਾਰ ਨੂੰ ਨਿਭਾਉਣਾ ਬਹੁਤ ਔਖਾ ਹੋਏਗਾ ਇੱਕ ਡੈਬਿਊ ਕਲਾਕਾਰ ਦੇ ਲਈ।
ਅਹ ਜੀ ਜ਼ਰੂਰ। I think ਉਹਨਾਂ ਦੇ ਨਾਲ um, ਕੰਮ ਕਰਕੇ ਮੈਨੂੰ ਏਦਾਂ ਲੱਗਾ ਵੀ you know ਮੈਂ ਤਾਂ ਐਕਟਰਸ ਆਪਦੇ ਆਪ ਨੂੰ ਕਹਿ ਨਹੀਂ ਸਕਦੀ, um, ਮੈਂ ਤਾਂ ਬਹੁਤ <laughs> ਮੈਂ ਨਾਰਮਲ ਕੁੜੀ ਹਾਂ।
ਹੂੰ।
ਮੈਂ ਇੱਥੇ you know ਆਪਣਾ ਕੰਮ ਕਰਦੀ, ਨਰਸਿੰਗ ਕਰਦੀ ਹਾਂ, ਤੇ ਇਹ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਸੀਗੀ ਉਹਨਾਂ ਨਾਲ ਕੰਮ ਕਰਨਾ, ਉਹਨਾਂ ਨਾਲ you know ਉੱਠਣਾ ਬਹਿਣਾ ਤੇ ਉਹਨਾਂ ਤੋਂ ਸਿੱਖਣਾ ਇੰਨਾ ਕੁਛ। ਤੇ ਪ੍ਰੈਸ਼ਰ ਤਾਂ ਜ਼ਰੂਰ ਯਾ ਸੀਗਾ ਫॉर ਸ਼ੋਰ, um, ਪਰ ਉਹਨਾਂ ਨੇ ਮੈਨੂੰ ਇੱਦਾਂ ਫੀਲ ਨਹੀਂ ਕਰਨ ਦਿੱਤਾ। ਉਹਨਾਂ ਨੇ ਐਜ਼ ਅ ਫੈਮਿਲੀ ਵਾਂਗ ਮੈਨੂੰ ਟਰੀਟ ਕੀਤਾ ਤੇ ਇੱਦਾਂ ਲੱਗਾ ਹੀ ਨਹੀਂ ਵੀ ਅਸੀਂ ਸ਼ੂਟਿੰਗ ਕਰ ਰਹੇ ਹਾਂ, ਇੱਦਾਂ ਲੱਗਾ ਵੀ ਫੈਮਿਲੀ ਵਰਗਾ ਮਾਹੌਲ ਆ, ਫਨ ਕਰਦੇ ਆ ਤੇ ਕਿੰਨੀਆਂ ਗੱਲਾਂ ਬਾਤਾਂ ਕੀਤੀਆਂ ਆਫ ਸਕਰੀਨ ਵੀ ਤੇ ਕਿੰਨਾ ਕੁਛ ਸਿੱਖਣ ਨੂੰ ਮਿਲਿਆ ਮੈਨੂੰ। ਸੋ ਮੈਂ ਉਸ ਚੀਜ਼ ਲਈ ਬਹੁਤ ਗ੍ਰੇਟਫੁਲ ਹਾਂ।
ਮੈਂ ਫਸਟ ਡੇ ਸ਼ੂਟਿੰਗ ਦੀ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ। ਜਦੋਂ ਤੁਸੀਂ ਫਸਟ ਟਾਈਮ ਸ਼ੂਟ ਤੇ ਪਹੁੰਚਦੇ ਹੋ, ਸਾਹਮਣੇ malkeet rauni ਸਰ ਜਿਹਾ ਵੱਡਾ ਨਾਮ, ਰਵਿੰਦਰ ਮੰਡ ਜਿਹੇ ਹੰਢੇ ਹੋਏ ਕਲਾਕਾਰ, ਰੁਪਿੰਦਰ ਰੂਪੀ ਮੈਡਮ ਜਿਹੇ ਕਲਾਕਾਰ, daljeet kalsi ਉਹਨਾਂ ਜਿਹਾ ਇਨਸਾਨ ਜਿਹੜਾ ਤੁਹਾਨੂੰ ਸਾਹਮਣੇ ਟੱਕਰਦਾ, ਉਸ ਸਮੇਂ ਕੀ ਮਨ ਦੇ ਵਿੱਚ ਆਉਂਦਾ ਸੀ ਇੱਕ ਐਕਟਰਸ ਦੇ ਤੌਰ ਤੇ ਕਿ ਇੰਨੇ ਲੋਕਾਂ ਦੇ ਸਾਹਮਣੇ ਆਪਣੀ ਕਲਾ ਨੂੰ ਨਿਕਲ ਕੇ ਜਿਹੜਾ ਸਾਹਮਣੇ ਲੈ ਕੇ ਆਉਣਾ, ਉਸ ਸਮੇਂ ਕੀ ਆਉਂਦਾ ਸੀ ਮਨ ਦੇ ਵਿੱਚ? ਕੁਛ ਅਲੱਗ ਤਰ੍ਹਾਂ ਦੀ ਨਰਵਸਨੈਸ ਸੀ ਜਾਂ ਇੱਕ ਉਹਨਾਂ ਦੇ ਨਾਮ ਦਾ ਇੱਕ ਡਰ ਸੀ ਕਿ ਯਾਰ ਇਹ ਹੰਢੇ ਹੋਏ ਲੋਕ ਨੇ, ਮੈਂ ਨਿਊ ਹੈਗੀ ਹਾਂ ਇਸ ਇੰਡਸਟਰੀ ਦੇ ਲਈ?
Yeah, for sure. Um, I think ਮੈਂ ਉਹਨਾਂ ਨੂੰ um, ਉਹਨਾਂ ਨੇ ਮੈਨੂੰ ਏਦਾਂ ਫੀਲ ਨਹੀਂ ਕਰਨ ਦਿੱਤਾ। ਜ਼ਰੂਰ ਜਦੋਂ ਮੈਂ ਉਹਨਾਂ ਨੂੰ ਦੇਖਿਆ, ਮੈਨੂੰ ਏਦਾਂ ਨਰਵਸਨੈਸ ਹੋਈ ਸੀਗੀ ਵੀ you know ਏਡੇ ਵੱਡੇ ਨਾਮ ਹੈ, ਉਹਨਾਂ ਨੇ ਕਿੰਨੇ ਵੱਡੇ ਕਲਾਕਾਰਾਂ ਨਾਲ ਕੰਮ ਕੀਤਾ ਹੋਇਆ, ਮੈਂ ਤਾਂ you know ਇੱਕ ਨਾਰਮਲ ਜਿਹੀ ਕੁੜੀ ਹਾਂ, ਤਾਂ ਮੈਨੂੰ ਫੋਰ ਸ਼ੋਰ ਮੈਨੂੰ ਨਰਵਸਨੈਸ ਫੀਲ ਹੋਈ, ਪਰ ਉਹਨਾਂ ਨੇ ਫਿਰ ਉਹਨਾਂ ਨਾਲ ਗੱਲ ਕਰਕੇ, ਉਹਨਾਂ ਨਾਲ ਬੈਠ ਕੇ, ਉਹਨਾਂ ਨੇ ਮੈਨੂੰ ਏਦਾਂ ਫੀਲ ਨਹੀਂ ਕਰਨ ਦਿੱਤਾ।
ਜੀ।
ਉਹਨਾਂ ਨੇ ਐਜ਼ ਅ ਕੁੜੀ, ਲਾਈਕ you know ਆਪਦੀ ਧੀ ਜਿੱਦਾਂ ਹੁੰਦੀ ਹੈ, ਉੱਦਾਂ ਉਹਨਾਂ ਨੇ ਟਰੀਟ ਕੀਤਾ ਮੈਨੂੰ, ਤਾਂ ਸੋ ਮੈਨੂੰ ਬਹੁਤ ਵਧੀਆ ਲੱਗਾ ਮਾਹੌਲ ਸ਼ੂਟ ਤੇ।
ਅੱਛਾ ਆਂਬਰ, ਜਦੋਂ ਫਿਲਮ ਦੀ ਮੇਨ ਲੀਡ ਦੇ ਵਿੱਚ ਕੋਈ ਵੀ ਲੜਕੀ ਕੰਮ ਕਰਦੀ ਹੈ ਹਨਾ, ਤਾਂ ਉਹ ਬੜੇ ਨਖਰੇ ਜੇ ਹੁੰਦੇ ਨੇ ਕਿ ਨਹੀਂ ਜੀ ਇਹਦਾ ਤਾਂ ਸ਼ੂਟ ਬੜੀ ਦੂਰ ਹੈਗਾ, ਮੈਂ ਨਹੀਂ ਕਰ ਸਕਦੀ, ਮੇਰੇ ਕੋਲ ਡੇਟਸ ਨਹੀਂ ਹੈਗੀ ਹਨਾ, ਇਸ ਤਰ੍ਹਾਂ ਜੇਕਰ ਫੀਚਰ ਫਿਲਮ ਦੀ ਗੱਲ ਕਰਾਂ। ਪਰ ਇਹ ਜਿਹੜਾ ਪ੍ਰੋਜੈਕਟ ਹੈ ਇੱਕ ਸ਼ਾਰਟ ਮੂਵੀ ਹੈ, ਇੱਕ ਚੰਗੇ ਮੈਸੇਜ ਦੇ ਨਾਲ ਆ ਰਹੀ ਮੂਵੀ ਆ। ਇੱਕ ਸ਼ਾਰਟ ਮੂਵੀ ਦੇ ਲਈ ਤੁਸੀਂ ਅਮਰੀਕਾ ਤੋਂ ਸਪੈਸ਼ਲ ਸ਼ੂਟ ਕਰਨ ਦੇ ਲਈ ਪੰਜਾਬ ਆ ਗਏ, ਇਹ ਕਿਉਂ?
ਇਹ ਸਪੈਸ਼ਲੀ ਜੋ ਜੋ Subject ਸੀ ਫਿਲਮ ਦਾ, um ਲਾਈਕ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਉਹ ਮੇਰੇ ਪਤਾ ਨਹੀਂ ਉਹ ਸੁਣ ਕੇ ਨਾ ਪਹਿਲਾਂ ਮੈਂ ਝਿਜਕਦੀ ਸੀਗੀ ਵੀ I don't know ਮੈਂ ਕਰਾਂ ਨਾ ਕਰਾਂ, ਇੰਨੀ ਦੂਰ ਜਾਣਾ ਵੀ ਆ, ਪਰ ਮੈਨੂੰ ਐਕਚੁਅਲੀ ਉਹ ਦਿਲ ਨੂੰ ਕਾਫੀ ਲੱਗੀ ਸਟੋਰੀ, ਜਿਵੇਂ ਉਹਨਾਂ ਨੇ ਦਲਜੀਤ ਸਰ ਨੇ ਮੈਨੂੰ ਸੁਣਾਈ ਸੀਗੀ ਸਟੋਰੀ, ਤਾਂ ਮੈਂ ਐਕਚੁਅਲੀ ਸੁਣ ਕੇ ਕਾਫੀ ਇਮੋਸ਼ਨਲ ਹੋ ਗਈ ਸੀ।
ਹੂੰ
ਸੋ ਮੈਨੂੰ ਲੱਗਾ ਵੀ ਕਰਨੀ ਚਾਹੀਦੀ ਹੈ।
ਹੂੰ ਅੱਛਾ, ਤੁਸੀਂ ਪਹਿਲਾਂ ਗੱਲ ਕੀਤੀ ਕਿ ਸਾਰੇ ਸੀਨੀਅਰ ਕਲਾਕਾਰਾਂ ਨੇ ਤੁਹਾਨੂੰ ਇੱਕ ਬੇਟੀ ਦੀ ਤਰ੍ਹਾਂ, ਇੱਕ ਚੰਗੇ ਪਰਿਵਾਰ ਦੀ ਤਰ੍ਹਾਂ ਤੁਹਾਨੂੰ ਟਰੀਟ ਕੀਤਾ। ਪਰਿਵਾਰ ਦੇ ਵਿੱਚ ਹਾਸਾ ਮਜ਼ਾਕ ਹੁੰਦਾ ਰਹਿੰਦਾ ਹੈ, ਹਾਸੀਆਂ ਖੇਡੀਆਂ ਹੁੰਦੀਆਂ ਰਹਿੰਦੀਆਂ ਨੇ, ਹੈਨਾ? ਉਸ ਸਮੇਂ ਦੀ ਕੋਈ ਸ਼ੂਟ ਵੇਲੇ ਦੀ ਯਾਦ ਹੈ ਕੁਛ, ਜਿੱਥੇ ਕੋਈ ਇਸ ਤਰ੍ਹਾਂ ਦਾ ਫਨੀ ਇਨਸੀਡੈਂਟ ਜਾਂ ਕੁਛ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਜਿਹੜਾ ਅੰਬਰ ਦੇ ਹਲੇ ਵੀ ਦਿਮਾਗ ਦੇ ਵਿੱਚ ਹੋਵੇ ਕਿ ਹਾਂ ਯਾਰ ਵੀ ਇਹ ਪੰਜਾਬ ਆਉਣਾ ਸਫਲ ਹੋਇਆ?
<laughs> Um, I think uh, coffee moments ਸੀਗੇ, uh, funny moments, but uh, ਇੱਕ ਚੀਜ਼, um, so ਇਹ ਫਿਲਮ ਅਸੀਂ ਸ਼ੂਟ ਕੀਤੀ ਸੀ, I think ਇਹਨੂੰ ਦੋ ਸਾਲ ਢਾਈ ਸਾਲ ਹੋ ਗਏ ਹੋਣੇ ਇਹਨੂੰ ਸ਼ੂਟ ਕੀਤੀ ਨੂੰ, ਤੇ ਤੁਹਾਨੂੰ ਪਤਾ ਹੀ ਆ ਅਨਫੋਰਚੂਨੇਟ ਸਰਕਮਸਟੈਂਸਸ ਕਰਕੇ ਡਿਲੇ ਹੋ ਗਈ।
ਹੈ। ਹੂੰ। ਜੀ।
ਬਟ ਉਸ ਟਾਈਮ ਤੇ ਮੈਂ ਕਾਫੀ ਲਾਈਕ, ਹੁਣ ਵੀ ਚਲੋ ਮੈਂ ਇੰਨੀ ਪਤਲੀ ਨਹੀਂ, ਪਰ ਮੈਂ ਕਾਫੀ ਲਾਈਕ ਭਾਰੀ ਸੀਗੀ ਥੋੜੀ ਜਿਹੀ, ਬਟ ਮੈਨੂੰ ਚੇਤਾ ਮੈਂ ਥੋੜੀ ਜਿਹੀ ਇਨਸਿਕਿਉਰ ਸੀਗੀ। ਸੋ ਮੈਨੂੰ ਚੇਤਾ malkeet rauni ਸਾਹਿਬ ਨੇ ਮੈਨੂੰ ਇੱਕ ਬਹੁਤ ਸੋਹਣੀ ਗੱਲ ਕਹੀ ਸੀ, ਕਹਿੰਦੇ ਵੀ ਤੂੰ ਲੱਗਦੀ ਆ ਅਸਲ ਚ ਪੰਜਾਬੀ ਜੱਟੀ, ਹਨਾ, ਵੀ ਥੋੜੀ ਲਾਈਕ ਤਕੜੀ। ਸੋ ਉਹ ਉਸ ਚੀਜ਼ ਉਸ ਚੀਜ਼ um, ਨੂੰ ਲੈ ਕੇ ਕਾਫੀ ਉਹ ਮਜ਼ਾਕ ਮਜ਼ੂਕ ਕਰਦੇ ਸੀਗੇ, ਬਟ ਮੈਨੂੰ ਵਧੀਆ ਲੱਗਾ, ਲਾਈਕ ਮਾਹੌਲ ਵਧੀਆ ਸੀਗਾ। um, ਉਹਨਾਂ ਨੇ ਮੈਨੂੰ ਲਾਈਕ ਕੰਫਰਟੇਬਲ ਫੀਲ ਕਰਾਇਆ ਤੇ ਕਹਿੰਦੇ ਵੀ ਲਾਈਕ you know ਕੋਈ ਗੱਲ ਨਹੀਂ।
ਜੀ।
ਤੇ I think ਦਿਖਾਉਣਾ ਚਾਹੀਦਾ ਕੁੜੀਆਂ, ਹਨਾ, ਵੀ ਹੁਣ ਪੰਜਾਬੀ ਕੁੜੀਆਂ ਹੈਗੀਆਂ ਥੋੜੀਆਂ ਭਾਰੀਆਂ ਆ, ਵਧੀਆ ਲੱਗਦੀਆਂ ਆ, ਲੈਣੀਆਂ ਚਾਹੀਦੀਆਂ ਭਾਰੀਆਂ ਕੁੜੀਆਂ ਫਿਲਮਾਂ 'ਚ।
ਜੀ। ਅੱਛਾ ਅੰਬਰ, ਰਵਿੰਦਰ ਮੰਡ ਹੋਣੀ ਇਸ ਮੂਵੀ ਦੇ ਵਿੱਚ ਤੁਹਾਡੇ ਨਾਲ ਹਨਾ ਕੰਮ ਕਰ ਰਹੇ ਨੇ, ਜਦੋਂ ਉਹਨਾਂ ਨੂੰ ਔਨ ਸਕਰੀਨ ਦੇਖਦੇ ਹਾਂ ਤਾਂ ਕਾਫੀ ਫਨੀ ਇਨਸਾਨ ਰਵਿੰਦਰ ਮੰਡ ਲੱਗਦੇ ਨੇ, ਕਿਉਂਕਿ ਉਹਨਾਂ ਦੇ ਕਰੈਕਟਰ ਜਿਹੜੇ ਨੇ ਇਸ ਤਰੀਕੇ ਦੇ ਨੇ। ਤੁਸੀਂ ਉਹਨਾਂ ਦੇ ਨਾਲ ਟਾਈਮ ਸਪੈਂਡ ਕੀਤਾ ਹੋਊਗਾ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਹੋਣਗੀਆਂ, ਆਫ the record Ravinder Mand ਕਿਹੋ ਜਿਹੇ ਇਨਸਾਨ ਨੇ?
ਐਕਚੁਅਲੀ ਅਨਫੋਰਚੂਨੇਟਲੀ ਉਹਨਾਂ ਦੇ ਨਾਲ ਪਾਰਟਿਕੂਲਰਲੀ ਮੇਰਾ ਸੀਨ ਨਹੀਂ ਰਿਹਾ ਫਿਲਮ ਦੇ ਵਿੱਚ, ਸੋ ਉਹਨਾਂ ਨਾਲ ਇੰਨੀ ਜ਼ਿਆਦਾ ਗੱਲਬਾਤ ਨਹੀਂ ਹੋਈ, ਪਰ ਰੁਪਿੰਦਰ ਰੂਪੀ ਮੈਮ ਦੇ ਨਾਲ, malkeet rauni ਸਰ ਦੇ ਨਾਲ, daljeet kalsi ਸਰ ਦੇ ਨਾਲ, ਇਹਨਾਂ ਨਾਲ ਕਾਫੀ ਮੇਰੇ ਸੀਨਸ ਰਹੇ ਨੇ ਉਹ ਫਿਲਮ ਦੇ ਵਿੱਚ। ਤਾਂ ਸੋ ਉਹਨਾਂ ਨਾਲ ਮੇਰੀਆਂ ਜਿਵੇਂ ਅਮ, ਗੱਲਬਾਤਾਂ ਜ਼ਿਆਦਾ ਹੋਈਆਂ ਆ, ਤੇ ਉਹਨਾਂ ਮੰਡ ਸਰ ਦੇ ਨਾਲ ਮੇਰੀ ਇੰਨੀ ਜ਼ਿਆਦਾ ਗੱਲਬਾਤ ਨਹੀਂ ਹੋਈ, ਸੋ ਮੈਂ ਉਸ ਚੀਜ਼ ਤੇ ਬੋਲ ਹੀ ਨਹੀਂ ਸਕਦੀ।
ਹੂੰ।
ਪਰ ਅਮ, ਜੋ ਵੀ ਮੈਂ ਸੁਣਿਆ ਆ daljeet kalsi ਸਰ ਤੋਂ ਤੇ ਜਿਨ੍ਹਾਂ ਨਾਲ ਉਹਨਾਂ ਨੇ ਕੰਮ ਕੀਤਾ ਆ, ਉਹਨਾਂ ਨੇ ਇਹੀ ਕਿਹਾ ਵੀ ਉਹ ਬਹੁਤ ਵਧੀਆ ਇਨਸਾਨ ਨੇ। So I hope next time ਸ਼ਾਇਦ you know like ਜੇ ਮੈਂ ਕੁਛ ਕੀਤਾ ਤਾਂ ਉਹਨਾਂ ਨਾਲ ਗੱਲਬਾਤ ਜ਼ਿਆਦਾ ਹੋ ਸਕੇ।
ਮੈਂ ਫਿਰ ਇਹੀ ਸਵਾਲ daljeet kalsi ਉਹਨਾਂ ਨੂੰ ਲੈ ਕੇ ਕਰਦਾ, ਕਿਉਂਕਿ ਜਦੋਂ daljeet kalsi ਉਹਨਾਂ ਨੂੰ ਦੇਖਦੇ ਹਾਂ ਅਸੀਂ ਹਨਾ, ਜਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇੱਕ ਆਵਾਜ਼ ਦੇ ਵਿੱਚ ਅਲੱਗ ਤਰ੍ਹਾਂ ਦਾ ਰੋਬ ਉਹਨਾਂ ਦੀ ਆਵਾਜ਼ ਦੇ ਵਿੱਚ ਹਨਾ ਆਉਂਦਾ। daljeet kalsi ਇੱਕ ਮੇਰਾ ਇੱਕ ਦੋਸਤ ਨੇ, ਉਹ ਮੈਨੂੰ ਕਹਿੰਦਾ ਸੀ ਯਾਰ ਬੜਾ ਗੁੱਸੇ ਜਿਹੇ ਵਾਲਾ ਇਨਸਾਨ ਲੱਗਦਾ daljeet kalsi, ਕੈਸਾ ਇਨਸਾਨ ਲੱਗਦਾ? ਤੁਸੀਂ ਨੇ ਤੁਸੀਂ ਉਹਨਾਂ ਦੇ ਨਾਲ ਲੀਡ ਰੋਲ ਦੇ ਵਿੱਚ ਕੰਮ ਕੀਤਾ, ਤੁਸੀਂ ਅਸਲ ਦੱਸ ਸਕਦੇ ਹੋ ਮੈਨੂੰ ਲੱਗਦਾ ਉਹਨਾਂ ਦੇ ਬਾਰੇ। ਬੋਲਣਾ ਸੱਚ ਹੈਗਾ, ਕੋਈ ਬਟਰਿੰਗ ਨਹੀਂ ਹੋਣੀ ਚਾਹੀਦੀ ਇੱਥੇ।
I think um, ਜਦੋਂ ਉਹਨਾਂ ਨੂੰ ਮਿਲਦੇ ਆ ਤਾਂ ਕਾਫੀ ਏਦਾਂ ਲੱਗਦਾ ਆ ਵੀ ਸ਼ਾਇਦ ਉਹ ਗੁੱਸੇ ਵਾਲੇ ਨੇ, ਪਰ I think ਉਹ ਉਹ ਕੰਮ ਨੂੰ ਲੈ ਕੇ ਕਾਫੀ ਫੋਕਸ ਨੇ।
ਹਾਂ
ਸੋ ਉਹਨਾਂ ਨੂੰ ਏਦਾਂ ਹੁੰਦਾ, I think shoot ਤੇ ਏਦਾਂ ਸੀਗਾ ਵੀ ਅਸੀਂ ਕੰਮ ਕਰੀਏ, ਫਿਨਿਸ਼ ਕਰੀਏ, um, ਤੇ ਉਹ ਬਹੁਤ ਫੋਕਸ ਸੀ। ਪਰ ਸ਼ੂਟ ਤੋਂ ਬਾਅਦ, um, once it was everything was done, ਫਿਰ ਉਹਨਾਂ ਦੇ ਚਿਹਰੇ ਤੇ ਸਮਾਈਲ ਆਈ ਵੀ ਹੁਣ ਸਾਰਾ ਕੁਝ ਖਤਮ ਹੋ ਗਿਆ ਆ, ਹੁਣ ਡਨ ਹੋ ਗਿਆ ਕੰਮ, ਹੁਣ ਅਸੀਂ ਰਿਲੈਕਸ ਕਰ ਸਕਦੇ ਹਾਂ।
ਜੀ। ਅੱਛਾ ਆਂਬਰ, ਤੁਸੀਂ ਅਮਰੀਕਾ ਦੇ ਬੋਰਨ ਹੋ, ਅਮਰੀਕਾ ਦੇ ਵਿੱਚ ਤੁਸੀਂ ਰਹਿੰਦੇ ਹੋ ਲਗਾਤਾਰ, ਪੰਜਾਬ ਤੁਹਾਡਾ ਬਹੁਤ ਘੱਟ ਆਉਣਾ ਜਾਣਾ ਰਹਿੰਦਾ, ਪਰ ਫਿਰ ਵੀ ਮੈਂ ਤੁਹਾਡੀ ਪੂਰੀ ਇੰਟਰਵਿਊ ਦੇ ਵਿੱਚ ਪੰਜਾਬੀ ਸੁਣੀ ਆ। ਪੰਜਾਬੀ ਪੰਜਾਬ ਦੀਆਂ ਕੁੜੀਆਂ ਨਾਲੋਂ ਮੈਨੂੰ ਜ਼ਿਆਦਾ ਵਧੀਆ ਲੱਗੀ, ਕਿਉਂਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ, ਇੱਕ ਸਟੇਟਸ ਸਿੰਬਲ ਜਿਹੜਾ ਇੰਗਲਿਸ਼ ਨੂੰ ਹਿੰਦੀ ਨੂੰ ਬਣਾ ਲਿਆ ਗਿਆ। ਤੁਹਾਡੀ ਅਮਰੀਕਾ ਦੇ ਵਿੱਚ ਰਹਿ ਕੇ ਪੰਜਾਬੀ ਇੰਨੀ ਬਾਕਮਾਲ ਕਿੱਦਾਂ?
ਅਸੀਂ actually, um thank you so much, ਤੁਸੀਂ ਕਿਹਾ ਮੇਰੀ ਪੰਜਾਬੀ ਵਧੀਆ। ਮੈਨੂੰ ਕਈ ਵਾਰੀ ਏਦਾਂ ਲੱਗਦਾ ਹੈ ਵੀ ਮੇਰੀ ਪੰਜਾਬੀ ਬੈਟਰ ਹੋ ਸਕਦੀ ਹੈ, ਪਰ ਪਰ um, ਜਦੋਂ ਅਸੀਂ ਛੋਟੇ ਸੀਗੇ, ਮਮ ਡੈਡ ਨੇ ਹਮੇਸ਼ਾ ਏਦਾਂ ਹੀ ਕਿਹਾ ਸੀਗਾ ਵੀ ਤੁਸੀਂ ਬਾਹਰ ਜਿੰਨੀ ਮਰਜ਼ੀ ਅੰਗਰੇਜ਼ੀ ਬੋਲਣੀ ਬੋਲਿਓ, ਪਰ ਘਰੇ ਆਣ ਕੇ ਤੁਸੀਂ ਪੰਜਾਬੀ ਬੋਲਣੀ ਆ। ਇੱਕ ਤਾਂ ਮੈਂ ਆਪਣੇ ਬੀਬੀ ਬਾਬਾ ਨਾਲ ਵੀ ਰਹੀ ਆ, um, ਉਹਨਾਂ ਨੇ ਮੈਨੂੰ ਪਾਲਿਆ ਹਨਾ, ਜਦੋਂ ਮੈਂ ਛੋਟੀ ਸੀਗੀ, ਉਹ ਕਾਫੀ ਦੇਰ ਸਾਡੇ ਨਾਲ ਰਹੇ ਆ।
ਹੂੰ
um ਸੋ ਵੱਡਿਆਂ ਦਾ ਕਾਫੀ ਅਸਰ ਪੈ ਜਾਂਦਾ ਆ ਜਦੋਂ ਉਹ ਘਰ 'ਚ ਰਹਿੰਦੇ ਆ।
ਹੂੰ
ਐਂਡ then ਮਮ ਡੈਡ ਨੇ ਵੀ ਹਮੇਸ਼ਾ ਹੀ ਕਿਹਾ ਸੀ ਵੀ ਘਰੇ ਪੰਜਾਬੀ ਬੋਲਣੀ ਆ।
ਹੂੰ
ਸੋ ਉਸ ਚੀਜ਼ ਕਰਕੇ ਮੈਨੂੰ ਲੱਗਦਾ ਸਾਡੀ ਪੰਜਾਬੀ ਥੋੜੀ ਦੂਜਿਆਂ ਨਾਲੋਂ ਠੀਕ ਆ।
ਅੱਛਾ, ਤੁਸੀਂ ਨਾ ਜਿਵੇਂ ਸ਼ੁਰੂਆਤ ਦੇ ਵਿੱਚ ਤੁਸੀਂ ਕਿਹਾ ਸੀ ਕਿ ਮੈਂ ਇਹ ਚੀਜ਼ ਕਰਨਾ ਨਹੀਂ ਸੀ ਚਾਹੁੰਦੀ, ਮੈਂ ਐਕਟਰਸ ਬਣਨਾ ਸੀ ਬਣਨਾ ਨਹੀਂ ਸੀ ਚਾਹੁੰਦੀ, ਪਰ ਹੁਣ ਤੁਸੀਂ ਬਣ ਚੁੱਕੇ ਹੋ। ਤੁਹਾਡੀ ਪੰਦਰਾਂ ਤਰੀਕ ਨੂੰ Ni Mai Kamli Aan ਇੱਕ ਬੜੀ ਕਮਾਲ ਦੀ ਮੂਵੀ ਆ ਰਹੀ ਆ। ਹੁਣ ਅੱਗੇ ਕੀ ਆ ਆਂਬਰ? ਅੱਗੇ ਪੰਜਾਬੀ ਫਿਲਮਾਂ ਦੇ ਵਿੱਚ, ਪੰਜਾਬ ਦੇ ਵਿੱਚ ਕੰਮ ਕਰ ਰਹੀ ਆ, ਜਾਂ ਫਿਰ ਇੱਕ ਇਹ ਸ਼ੌਂਕ ਸੀ ਜਿਹੜਾ ਤੁਸੀਂ ਨੇ ਪੂਰਾ ਕਰ ਲਿਆ?
um I think ਇਹ ਮੈਂ ਆਪਦੇ ਆਪ ਨੂੰ ਐਕਟਰੈਸ ਸਮਝਦੀ ਨਹੀਂ। ਆਲਸੋ ਇਸ
ਹੁਣ ਬਣ ਚੁੱਕੇ ਹੋ, ਹੁਣ ਬਣ ਚੁੱਕੇ ਹੋ।
ਆਲਸੋ ਇਸ ਫਿਲਮ 'ਚ ਤੁਸੀਂ ਦੇਖੋਗੇ ਮੇਰੇ ਮੇਰਾ ਕੋਈ ਡਾਇਲੌਗ ਨਹੀਂ, ਮੈਂ ਸਿਰਫ ਐਕਟਿੰਗ ਕੀਤੀ ਆ। um ਪਰ ਮੇਬੀ ਗਾਂਹ ਫਿਊਚਰ 'ਚ ਜੇ ਕੋਈ ਵਧੀਆ ਪ੍ਰੋਜੈਕਟ ਮਿਲਿਆ, ਕੋਈ ਵਧੀਆ Subject ਤੇ, ਸ਼ਾਇਦ ਮੈਂ ਕਰਾਂ। um, ਪਰ ਓਨੈਸਟਲੀ ਦੱਸਾਂ, ਮੈਂ um, ਇੱਥੇ ਜੋ ਨਰਸਿੰਗ ਕਰਦੀ ਆ, ਮੈਨੂੰ ਉਹ ਕੰਮ 'ਚ ਬੜਾ ਮਜ਼ਾ ਆਉਂਦਾ ਆ। um, ਮੈਂ ਬਹੁਤ ਇੰਜੋਏ ਕਰਦੀ ਆ ਆਪਣਾ ਕੰਮ ਇੱਥੇ, ਐਂਡ ਮੈਂ ਇਸ ਫੀਲਡ ਦੇ ਵਿੱਚ ਵਧਣਾ ਚਾਹੁੰਦੀ ਆ, ਨਰਸਿੰਗ ਦੇ ਵਿੱਚ। ਮੈਂ ਗਾਂਹ ਆਪਣਾ ਨਰਸ ਪ੍ਰੈਕਟੀਸ਼ਨਰ ਬਣਨਾ ਚਾਹੁੰਦੀ ਆ, um, ਲੋਕਾਂ ਦੀ ਹੈਲਪ ਕਰਨਾ ਚਾਹੁੰਦੀ ਆ। ਸੋ ਉਹ ਉਸ ਚੀਜ਼ 'ਚ ਮੈਨੂੰ ਕਾਫੀ ਖੁਸ਼ੀ ਮਿਲਦੀ ਆ।
ਤੁਸੀਂ ਕਿਹਾ ਵੀ ਮੇਰਾ ਇਸ ਮੂਵੀ ਦੇ ਵਿੱਚ ਡਾਇਲੌਗ ਨਹੀਂ, ਇਹ ਕੀ ਮੀਨਿੰਗ ਹੋਇਆ ਇਸ ਦਾ, ਇਸ ਦਾ ਕੀ ਮਤਲਬ ਹੋਇਆ? ਐਕਟਰਸ ਹੋ, ਡਾਇਲੌਗ ਨਹੀਂ ਹੋਣਾ।
<laughs> ਮਤਲਬ um ਇਹ ਸਾਰਾ ਐਕਟਿੰਗ ਦੇ ਨਾਲ ਕੀਤਾ ਆ, ਡਾਇਲੌਗ ਮੈਂ ਮੂੰਹੋਂ ਨਹੀਂ ਕੁਝ ਬੋਲਿਆ।
ਅੱਛਾ, ਮਤਲਬ ਫੇਸ ਐਕਸਪ੍ਰੈਸ਼ਨਸ ਕਹਿ ਸਕਦੇ ਹਾਂ ਕਿ ਅੰਬਰ ਦੇ ਫੇਸ ਐਕਸਪ੍ਰੈਸ਼ਨਸ ਨੇ ਹੀ daljeet kalsi ਵਰਗੇ ਨਾਮ ਨੂੰ ਅਮਰੀਕਾ ਤੋਂ ਅੰਬਰ ਨੂੰ ਬੁਲਾਉਣ ਦੇ ਲਈ ਮਜਬੂਰ ਕਰ ਦਿੱਤਾ ਸੀ ਇਸ ਮੂਵੀ ਦੇ ਲਈ।
ਜੀ। <laughs>
ਸੋ ਅੰਬਰ, ਇਸ ਮੂਵੀ ਦੇ ਬਾਰੇ ਮੇਰਾ ਹੁਣ ਤੁਹਾਨੂੰ ਆਖਰੀ ਸਵਾਲ ਆ। ਪੰਦਰਾਂ ਤਰੀਕ ਨੂੰ ਮੂਵੀ ਆ ਰਹੀ ਆ, ਲੋਕ daljeet kalsi ਨੂੰ ਪਿਆਰ ਕਰਦੇ ਨੇ, ਲੋਕ ਤੁਹਾਡੇ ਜਿਹੇ ਹੋਰ ਸਾਰੇ ਕਲਾਕਾਰਾਂ ਨੂੰ ਪਿਆਰ ਕਰਦੇ ਨੇ, ਜਿਸ ਜਿਨ੍ਹਾਂ ਨੇ ਇਸ ਮੂਵੀ ਦੇ ਵਿੱਚ ਮਿਹਨਤਾਂ ਕੀਤੀਆਂ ਨੇ, ਆਪਣਾ ਕੰਮ ਕੀਤਾ, ਉਹਨਾਂ ਤੁਹਾਡੇ ਚਾਹਣ ਵਾਲਿਆਂ ਨੂੰ ਤੁਹਾਡਾ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਮੂਵੀ ਰਿਗਾਰਡਿੰਗ?
Um, ਸਾਰਿਆਂ ਨੂੰ ਇਹੀ ਸੁਨੇਹਾ ਆ ਵੀ ਪਲੀਜ਼ ਸਪੋਰਟ ਕਰਿਓ, ਪਲੀਜ਼ ਸ਼ੇਅਰ ਕਰਿਓ um, as much as you can, ਕਿਉਂਕਿ ਇਹ ਮੂਵੀ ਦਾ ਮੈਸੇਜ ਬਹੁਤ ਵੱਡਾ ਆ। um, ਇਹ ਛੋਟਾ ਜਿਹਾ ਝਲਕ ਆ ਇੱਕ ਬਹੁਤ ਵੱਡੇ um, ਸਿਨੈਰੀਓ ਦੇ ਵਿੱਚ ਜੋ ਜੋ ਕਿ ਸੱਚੀ 'ਚ ਹੋਇਆ ਸੀਗਾ।
ਹੂੰ
ਐਂਡ ਜੋ ਤੁਸੀਂ ਦੇਖੋਗੇ ਫਿਲਮ ਦੇ ਵਿੱਚ, ਬਹੁਤ ਬਹੁਤ ਛੋਟੀਆਂ ਗੱਲਾਂ ਨੇ, um, ਹੋਇਆ ਬਹੁਤ ਕੁਛ ਆ। ਤਾਂ ਇਹ ਜੇ ਯੂਥ ਨੂੰ ਆਪਾਂ ਦਿਖਾਵਾਂਗੇ, ਸ਼ੇਅਰ ਕਰਾਂਗੇ, ਉਹ ਗਾਂਹ ਜਾ ਕੇ ਆਪਣੀ ਰਿਸਰਚ ਕਰਕੇ ਦੇਖ ਸਕਦੇ ਨੇ ਵੀ ਕੀ ਕੁਛ ਸੱਚੀ ਹੋਇਆ ਸੀ ਸਾਡੀ ਹਿਸਟਰੀ ਦੇ ਵਿੱਚ, ਐਂਡ ਸਾਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਇਹ ਨਹੀਂ ਮੈਂ ਕਹਿ ਰਹੀ ਵੀ you know ਕੁਛ ਗਲਤ ਕਰੋ ਜਾਂ ਕੁਛ ਵੀ ਏਦਾਂ ਗਲਤ ਪ੍ਰਮੋਟ ਕਰੋ, ਮੈਂ ਇਹ ਕਹਿ ਰਹੀ ਹਾਂ ਵੀ ਹਿਸਟਰੀ ਭੁੱਲਣੀ ਨਹੀਂ ਚਾਹੀਦੀ ਕਦੇ ਵੀ।
ਜੀ ਜੀ
ਲੋਕਾਂ ਨਾਲ ਬਹੁਤ ਕੁਛ ਹੋਇਆ, ਸਾਡੇ ਲੋਕਾਂ ਨਾਲ ਬਹੁਤ ਕੁਛ ਹੋਇਆ ਆ, ਜੋ ਕਿ ਅਮ, ਕਦੇ ਵੀ ਕਿਸੇ ਨਾਲ ਵੀ ਹੋਣਾ ਨਹੀਂ ਚਾਹੀਦਾ।
ਜੀ ਜੀ ਬਿਲਕੁਲ। ਜੀ ਜੀ ਬਿਲਕੁਲ ਅੰਬਰ, ਬਹੁਤ ਸ਼ੁਕਰੀਆ, ਬਹੁਤ ਸ਼ੁਭਕਾਮਨਾਵਾਂ ਨੇ ਤੁਹਾਨੂੰ ਤੁਹਾਡੇ ਆਉਣ ਵਾਲੇ ਪ੍ਰੋਜੈਕਟ ਦੇ ਲਈ, ਤੇ ਉਮੀਦ ਆ ਕਿ aamber dhaliwal ਸਾਨੂੰ ਹੋਰ ਵੀ ਚੰਗੇ ਪ੍ਰੋਜੈਕਟਾਂ ਦੇ ਵਿੱਚ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੇ।
Thank you so much, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। Thank you.
ਜੀ, thank you. ਸੋ ਬਿਲਕੁਲ aamber dhaliwal ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਉਹਨਾਂ ਲੋਕਾਂ ਦਾ ਦਰਦ daljeet kalsi, aamber dhaliwal ਜਾਂ ਇਹਨਾਂ ਦੀ ਟੀਮ ਦੇ ਵੱਲੋਂ, malkeet rauni ਜਿਹੇ ਹੰਢੇ ਹੋਏ ਕਲਾਕਾਰ ਦੇ ਵੱਲੋਂ ਇਸ ਫਿਲਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜਾ ਅੱਜ ਤੋਂ ਚਾਲੀ ਸਾਲ ਪਹਿਲਾਂ ਸਾਡੇ ਲੋਕਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਜਿਸ ਦਾ ਉਹ ਦਰਦ ਹਾਲੇ ਤੱਕ ਭੁੱਲ ਨਹੀਂ ਪਾਏ। ਅਸੀਂ ਇਹ ਨਹੀਂ ਕਹਿੰਦੇ ਕਿ ਅੱਜ ਦੀ ਨੌਜਵਾਨੀ ਵਾਇਲੇਸ਼ਨ ਦੀ ਸਪੋਰਟ ਕਰੇ, ਪਰ ਅਸੀਂ ਇਹ ਜ਼ਰੂਰ ਤੁਹਾਨੂੰ ਅਪੀਲ ਕਰਦੇ ਹਾਂ ਕਿ ਆਪਣਾ ਜੋ ਸਾਡੇ ਨਾਲ ਪਿੱਛੇ ਬੀਤਿਆ, ਜੋ ਕੁਝ ਸਾਡੇ ਬਜ਼ੁਰਗਾਂ ਨੇ, ਸਾਡੇ ਆਪਣਿਆਂ ਨੇ ਆਪਣੇ ਉੱਪਰ ਹੰਢਾਇਆ, ਉਸ ਨੂੰ ਜ਼ਰੂਰ ਪੜ੍ਹਨਾ ਚਾਹੀਦਾ, ਉਸ ਨੂੰ ਜ਼ਰੂਰ ਸਮਝਣਾ ਚਾਹੀਦਾ। ਤੇ ਇੱਕੇ ਪ੍ਰੋਜੈਕਟ, ਛੋਟੀ ਜਿਹੀ ਕੋਸ਼ਿਸ਼ ਆ daljeet kalsi ਉਹਨਾਂ ਦੀ, ਸਾਡੀ ਲਾਈਨ ਤੋਂ ਦੂਰ ਜਾ ਰਹੀ ਨੌਜਵਾਨ ਪੀੜ੍ਹੀ ਨੂੰ ਆਪਣੇ ਉਹਨਾਂ ਲੋਕਾਂ ਦਾ ਦਰਦ ਦੱਸਣ ਦੀ। ਪੰਦਰਾਂ ਨਵੰਬਰ ਨੂੰ Ni Mai Kamli Aan film ਲੋਕਾਂ ਦੀ ਕਚਹਿਰੀ ਦੇ ਵਿੱਚ ਆ ਰਹੀ ਆ। ਹੁਣ ਦੇਖਣਾ ਹੋਊਗਾ ਲੋਕ ਇਸ ਨੂੰ ਕਿਸ ਤਰ੍ਹਾਂ ਦੇ ਨਾਲ ਪਿਆਰ ਕਰਦੇ ਨੇ।